ਜਦ ਵੀ ਪੈਰਾਂ ਭਾਰ ਬੈਠਦੇ ਹੋ ਤਾਂ ਬਾਥਰੂਮ ਲੀਕ ਹੁੰਦਾ ਰਹਿੰਦਾ ਹੈ, ਜਾਂ ਜਦੋਂ ਥੋੜਾ ਜਿਹਾ ਵੀ ਹੈ ਨਾ ਲੇਟਦੇ ਆ ਉਸ ਟਾਈਮ ਹੁੰਦਾ ਵੀ ਹਾਂ ਜਲਦੀ ਜਲਦੀ ਵਾਸ਼ਰੂਮ ਜਾਵਾਂ, ਜਾਂ ਥੋੜਾ ਤੁਰਦੇ ਆ, ਕੋਈ ਵੀ ਕੰਮ ਕਰਦੇ ਆ ਉਸ ਟਾਈਮ ਹੁੰਦਾ ਹੈਗਾ। ਕਿਉਂਕਿ ਕਈ ਸਿਸਟਰ ਦੇ ਮੈਨੂੰ ਇਦਾਂ ਦੇ ਮੈਸੇਜ ਆ ਰਹੇ ਨੇ ਕਿ ਕਿਉਂਕਿ ਮੈਂ ਇੱਕ ਦੋ ਐਕਸਰਸਾਈਜ਼ ਦੱਸੀਆਂ ਸੀਗੀਆਂ ਕਿ ਉਹ ਸਿਸਟਰ ਕਹਿੰਦੇ ਵੀ ਅਸੀਂ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਨਾ ਬਾਰ-ਬਾਰ ਲੇਡੀਜ਼ ਨੂੰ ਇਹ ਬਹੁਤ ਪ੍ਰੋਬਲਮ ਹੁੰਦੀ ਹੈ ਕਿ ਬਾਥਰੂਮ ਲੀਕ ਹੁੰਦਾ ਰਹਿੰਦਾ ਹੈਗਾ ਨਾ। ਦੇਖੋ, ਇਹ ਇੱਕ ਬਿਮਾਰੀ ਹੈਗੀ ਜਿਹਨੂੰ ਆਪਾਂ ਖੁਦ ਵੀ ਠੀਕ ਕਰ ਸਕਦੇ ਹਾਂ ਤੇ ਡਾਕਟਰ ਤੋਂ ਵੀ ਆਪਾਂ ਸਲਾਹ ਲੈ ਸਕਦੇ ਹਾਂ। ਪਰ ਮੈਂ ਤੁਹਾਨੂੰ ਕਹੂੰਗੀ ਵੀ ਅਗਰ ਤੁਸੀਂ ਇਹਦਾ ਟ੍ਰੀਟਮੈਂਟ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਅੰਗਰੇਜ਼ੀ ਦਵਾਈ ਦੀ ਜਗ੍ਹਾ ਤੇ ਕਿਹੜੀ ਦਵਾਈ ਲੈ ਸਕਦੇ ਹੋ, ਆਓ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar orvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈਗਾ। ਅੱਜ ਦੀ ਜਿਹੜੀ ਵੀਡੀਓ ਹੈ ਇਹ ਮੇਰੀਆਂ ਭੈਣਾਂ ਵਾਸਤੇ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਆਪਾਂ ਨੇ ਜਿਹੜੀ ਆਪਣੀਆਂ ਬੈਕ ਪੇਨ ਮਸਲਸ ਦੀਆਂ ਹਨਾ, ਜਿਹੜੀ ਕਿ ਜਿੱਦਾਂ ਕਿ ਆਪਣੇ ਐਲ ਫੋਰ ਤੇ ਐਲ ਫਾਈਵ ਹਨਾ ਨਰਵਸ ਸਿਸਟਮ ਹੈ ਜਿਹੜਾ, ਉਹਨਾਂ ਦੇ ਵਿੱਚ ਗੈਪ ਹੈ, ਜਾਂ ਤੁਹਾਡੀ ਢੂਹੀ ਦਰਦ ਕਰਦੀ ਹੈ ਜਾਂ ਤੁਹਾਡੀਆਂ ਲੱਤਾਂ ਦਰਦ ਕਰਦੀਆਂ ਨੇ, ਉਹ ਵੀਡੀਓ ਪਾਈ ਸੀ ਤੇ ਕਈ ਸਿਸਟਰ ਨੇ ਮੈਨੂੰ ਕਮੈਂਟ ਦੇ ਵਿੱਚ ਕਿਹਾ ਸੀ ਕਿ ਕਿ ਦੀਦੀ ਜਦੋਂ ਅਸੀਂ ਬੈਠਦੇ ਹਾਂ ਪੈਰਾਂ ਭਾਰ ਤਾਂ ਸਾਡਾ ਵੀ ਜਿਹੜਾ ਵਾਸ਼ਰੂਮ ਹੈ ਨਾ, ਬਾਥਰੂਮ ਹੈ, ਉਹ ਨਿਕਲ ਜਾਂਦਾ ਹੈਗਾ ਹਨਾ, ਲੀਕ ਹੁੰਦਾ ਹੈਗਾ। ਦੇਖੋ, ਇਹ ਇਦਾਂ ਦੀ ਪ੍ਰੋਬਲਮ ਹੈ ਵੀ ਆਪਾਂ ਡਾਕਟਰ ਕੋਲੇ ਜਾ ਕੇ ਹਨਾ ਗੱਲ ਵੀ ਨਹੀਂ ਕਰਦੇ, ਆਪਾਂ ਨੂੰ ਹੁੰਦਾ ਵੀ ਕਿਵੇਂ ਦੱਸਾਂ, ਕੀ ਗੱਲ ਕਰਾਂ, ਇਹਦਾ ਕੀ ਇਲਾਜ ਹੋਊਗਾ। ਘਰੇ ਵੀ ਜਦੋਂ ਕਿਸੇ ਨਾਲ ਗੱਲ ਕਰਦੇ ਤਾਂ ਉਹ ਵੀ ਕਹਿੰਦੇ ਨੇ ਵੀ ਨਹੀਂ ਬਸ ਊਂ ਹੀ ਹੁੰਦਾ ਹੈਗਾ ਇਹ। ਪਰ ਨਹੀਂ, ਇਹ ਇੱਕ ਅਜਿਹੀ ਚੀਜ਼ ਹੈਗੀ ਜਿਹਨੂੰ ਕਿ ਹੈ ਨਾ ਤਕਰੀਬਨ ਜੇ ਆਪਾਂ ਸੌ ਲੇਡੀਜ਼ ਦੀ ਗੱਲ ਕਰੀਏ ਤਾਂ ਉਹਦੇ ਵਿੱਚੋਂ ਪੰਜਾਹ ਪਰਸੈਂਟ ਲੇਡੀਜ਼ ਨੂੰ ਇਹ ਪ੍ਰੋਬਲਮ ਹੈਗੀ ਉਹ ਹੈਗੀ ਹੈਗੀ। ਇਹਦਾ ਸਭ ਤੋਂ ਮੇਨ ਕਾਰਨ ਇੱਕ ਤਾਂ ਹੈਗਾ ਮੋਟਾਪਾ, ਜਦੋਂ ਕਿ ਆਪਣਾ ਸਰੀਰ ਹੈ ਜਿਹੜਾ ਮੋਟਾਪੇ ਦੀ ਵੱਲ ਚਲਿਆ ਜਾਂਦਾ ਹੈ, ਜਾਂ ਕੋਈ ਕਿਸੇ ਚੀਜ਼ ਦੇ ਨਾਲ ਆਪਾਂ ਨੂੰ ਵੀਕਨੈਸ ਹੋ ਗਈ, ਕਿਉਂਕਿ ਆਪਾਂ ਲੇਡੀਜ਼ ਆਪਦੇ ਸਰੀਰ ਵੱਲ ਬਿਲਕੁਲ ਧਿਆਨ ਨਹੀਂ ਦਿੰਦੀਆਂ। ਆਪਾਂ ਸਾਰਾ ਦਿਨ ਪਰਿਵਾਰ ਨੂੰ ਹਨਾ ਖਵਾ ਲਿਆ, ਪਰਿਵਾਰ ਦੀ ਚੀਜ਼ ਨਾਲ, ਪਰਿਵਾਰ ਵਾਲੇ ਵੀ ਇਹ ਨਹੀਂ ਦੇਖਦੇ ਹੈਗੇ ਵੀ ਇਹ ਸਾਡੀ ਡਾਈਟ ਵੱਲ, ਸਾਡੇ ਸਰੀਰ ਵੱਲ, ਸਾਡੀ ਹਰ ਇੱਕ ਚੀਜ਼ ਦੀ ਗੌਰ ਕਰਦੇ ਨੇ, ਪਰ ਔਰਤ ਨੂੰ ਕੋਈ ਨਹੀਂ ਕਹਿੰਦਾ ਹਨਾ ਵੀ ਆ ਤੂੰ ਵੀ ਆ ਖਾ, ਤੂੰ ਆ ਕਰ, ਤੂੰ ਆ ਪ੍ਰੈਕਟਿਸ ਕਰ, ਜਾਂ ਤੂੰ ਜੇ ਆਪਾਂ ਬਿਮਾਰ ਹੋਵਾਂਗੇ ਆਪਾਂ ਦੱਸਾਂਗੇ ਫਿਰ ਵੀ ਐ ਹੁੰਦਾਗਾ ਵੀ ਕੋਈ ਨਾ ਠੀਕ ਹੋ ਜਾਊਗਾ, ਰੈਸਟ ਕਰ ਲੈ, ਥੱਕ ਗਈ ਹੋਵੇਂਗੀ, ਇਹੀ ਚੀਜ਼ ਹੁੰਦੀ ਹੈ। ਪਰ ਨਹੀਂ, ਪਲੀਜ਼ ਆਪਦੀ ਜਦੋਂ ਚਾਲੀ ਦੇ ਲਵੇ ਤੁਸੀਂ ਹੋ ਜਾਓ ਤਾਂ ਆਪਣੀ ਡਾਈਟ ਪ੍ਰੋਪਰ ਲਿਆ ਕਰੋ। ਜਿੱਦਾਂ ਕਿ ਆਪਣਾ ਜਿਹੜਾ ਹਨਾ ਖਾਣਾ ਪੀਣਾ, ਉਹਦੇ ਵਿੱਚ ਹਰੀਆਂ ਸਬਜ਼ੀਆਂ, ਸਲਾਦ, ਫਰੂਟ ਜ਼ਰੂਰ ਤੁਸੀਂ ਲੈਣੇ ਸ਼ੁਰੂ ਕਰੋ ਹਨਾ। ਤੇ ਅਗਲੀ ਗੱਲ ਹੈਗੀ ਜਿਹੜੀ ਮੈਂ ਤੁਹਾਨੂੰ ਕੁਝ ਪ੍ਰੈਕਟਿਸ ਵੀ ਦੱਸੂੰਗੀ ਤੇ ਕੁਝ ਖਾਣ ਨੂੰ ਵੀ ਦੱਸੂੰਗੀ ਹਨਾ। ਇੱਕ ਤਾਂ ਤੁਸੀਂ ਨੇ ਜਿਹੜਾ ਹਨਾ ਲਾਲ ਟਮਾਟਰ ਬਿਲਕੁਲ ਨਹੀਂ ਖਾਣਾ, ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ, ਜਿਨ੍ਹਾਂ ਦਾ ਬਾਥਰੂਮ ਲੀਕ ਹੁੰਦਾ ਰਹਿੰਦਾ। ਦੂਸਰੀ ਚੀਜ਼ ਤੁਸੀਂ ਨੇ ਜਿਵੇਂ ਕਿ ਕੁਮਾਰ ਹੈਗਾ ਉਹ ਨਹੀਂ ਖਾਣਾ, ਜਿਹੜੇ ਵੀ ਗਰਮ ਚੀਜ਼ਾਂ ਨੇ, ਬਦਾਮ ਨੇ ਜਿਹੜੇ, ਉਹਨਾਂ ਨੂੰ ਭਿਉਂ ਕੇ ਹੀ ਖਾਣਾ, ਇਸ ਤਰੀਕੇ ਨਾਲ ਨਹੀਂ ਖਾਣਾ। ਕਾਜੂ ਤਾਂ ਬਿਲਕੁਲ ਵੀ ਨਾ ਖਾਇਓ ਕਿਉਂਕਿ ਕਾਜੂਆਂ ਨਾਲ ਜ਼ਿਆਦਾ ਗਰਮੈਸ਼ ਹੁੰਦੀ ਹੈ।
ਅਗਲੀ ਗੱਲ ਹੋ ਗਈ ਚਾਹ। ਜਿਹੜੀ ਤੁਸੀਂ ਚਾਹ ਪੀਣੀ ਹੈ, ਉਹਦੇ ਵਿੱਚ ਪੱਤੀ ਬਹੁਤ ਜ਼ਿਆਦਾ ਘੱਟ ਪਾਉਣੀ ਹੈ, ਜ਼ਿਆਦਾ ਪੱਤੀ ਨਹੀਂ ਪਾਉਣੀ। ਕੋਸ਼ਿਸ਼ ਕਰਿਓ ਕਿ ਕੌਫੀ ਨੂੰ ਤੁਸੀਂ ਕੁਝ ਦਿਨ ਬੰਦ ਕਰ ਦਿਓ, ਹਨਾ। ਫਿਰ ਉਸ ਤੋਂ ਬਾਅਦ ਦੇਖੋ, ਟਮਾਟਰ ਤਾਂ ਬਿਲਕੁਲ ਵੀ ਨਹੀਂ ਖਾਣਾ, ਕਿਉਂਕਿ ਟਮਾਟਰ ਨਾਲ ਜਿਹੜਾ ਤੁਹਾਡਾ ਬਲੈਡਰ ਹੈਗਾ, ਜਿੱਥੋਂ ਆਪਣਾ ਬਾਥਰੂਮ ਹਨਾ ਮਤਲਬ ਕਿ ਸਾਫ਼ ਹੁੰਦਾ ਹੈਗਾ, ਉਹਦੇ ਨਾਲ ਗਰਮੈਸ਼ ਵੱਧਦੀ ਹੈਗੀ। ਗਰਮੈਸ਼ ਹੋਣ ਦੇ ਨਾਲ ਇਹ ਪ੍ਰੋਬਲਮ ਥੋੜੀ ਜਿਹੀ ਜ਼ਿਆਦਾ ਵੱਧਦੀ ਹੈ। ਤੇ ਬਾਕੀ ਆਪਾਂ ਨੇ ਜਿਹੜੀਆਂ ਚੀਜ਼ਾਂ ਖਾਣੀਆਂ ਨੇ, ਤੁਸੀਂ ਨੇ ਦੇਖੋ, ਮੈਂ ਹਰੀਆਂ ਸਬਜ਼ੀਆਂ, ਸਲਾਦ, ਫਰੂਟ ਸਾਰੇ, ਤੁਸੀਂ ਫਰੂਟ ਸਾਰੇ ਖਾ ਸਕਦੇ ਹੋ, ਕੋਈ ਇਦਾਂ ਦੀ ਗੱਲ ਨਹੀਂ ਵੀ ਆਹ ਫਰੂਟ ਨਹੀਂ ਖਾਣਾ, ਆਹ ਨਹੀਂ ਖਾਣਾ ਹੈਗਾ। ਤੇ ਕਈ ਸਿਸਟਰ ਨੇ ਇਹ ਵੀ ਪ੍ਰੋਬਲਮ ਹੈ, ਕਹਿੰਦੇ ਵੀ ਜਿੱਦਾਂ ਹੁਣ ਮੈਂ ਪ੍ਰੈਕਟਿਸ ਦੱਸੂੰਗੀ, ਜਿਹੜੀਆਂ ਸਿਸਟਰ ਇਹ ਨਹੀਂ ਕਰ ਸਕਦੀਆਂ ਹੋਣਗੀਆਂ, ਜਿੱਦਾਂ ਕਿ ਕਈਆਂ ਦੇ ਗੋਡਿਆਂ ਦੀ ਪ੍ਰੋਬਲਮ ਹੁੰਦੀ ਹੈ, ਉਹ ਨਹੀਂ ਬੈਠ ਸਕਦੀਆਂ ਹੈਗੀਆਂ, ਤਾਂ ਉਹਨਾਂ ਵਾਸਤੇ ਵੀ ਮੈਂ ਪ੍ਰੋਪਰ ਇਹ ਪ੍ਰੈਕਟਿਸ ਦੱਸੂੰਗੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਣਾ, ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਜਰੂਰ ਕਰ ਦੇਣਾ। ਤੇ ਹੁਣ ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ, ਥੋੜਾ ਜਿਹਾ ਨਾ ਠੰਡਾ ਪਾਣੀ ਕਿਸੇ ਬੱਠਲ ਦੇ ਵਿੱਚ, ਤਾਸਲੇ ਦੇ ਵਿੱਚ ਪਾ ਲੈਣਾ, ਜਿਹਦੇ ਵਿੱਚ ਤੁਸੀਂ ਬੈਠ ਸਕੋ। ਤੁਸੀਂ ਘੱਟੋ ਘੱਟ ਜਿੰਨਾ ਕੁ ਠੰਡਾ, ਜਿੱਦਾਂ ਕਿ ਆਪਾਂ ਕਹਿੰਦੇ ਆ ਵੀ ਬਰਫ਼ ਵਾਲਾ ਪਾਣੀ ਹੁੰਦਾ ਨਾ, ਓਨਾ ਕੁ ਠੰਡਾ ਪਾਣੀ ਪਾ ਕੇ ਤੁਸੀਂ ਨੇ ਕਮ ਸੇ ਕਮ ਉਹਦੇ ਵਿੱਚ ਤੁਸੀਂ ਨੇ ਪੰਦਰਾਂ ਮਿੰਟ ਜਾਂ ਵੀਹ ਮਿੰਟ ਬਿਲਕੁਲ ਆਪਦੇ ਸਰੀਰ ਨੂੰ ਰਿਲੈਕਸ ਕਰਨਾ ਹੈਗਾ। ਉਸ ਤੋਂ ਬਾਅਦ ਤੁਸੀਂ ਦੇਖੋ, ਜਿਹੜੀ ਮੈਂ ਪ੍ਰੈਕਟਿਸ ਦੱਸ ਰਹੀ ਹਾਂ, ਤੁਸੀਂ ਇਹਨੂੰ ਬੈੱਡ ਤੇ ਬਹਿ ਕੇ, ਨੀਚੇ ਬੈਠ ਕੇ, ਬਾਥਰੂਮ ਦੇ ਵਿੱਚ, ਕਿਤੇ ਵੀ ਕਰ ਸਕਦੇ ਹੋ, ਹਨਾ। ਦੇਖੋ, ਇਹ ਚੀਜ਼ਾਂ ਇਹ ਨਹੀਂ ਹੁੰਦੀਆਂ ਵੀ ਕਈ ਹੁੰਦਾ ਵੀ ਹਾਂ ਸ਼ਰਮ ਮਹਿਸੂਸ ਕਰਦੇ ਆ। ਦੇਖੋ, ਬਿਮਾਰੀ ਮੂਹਰੇ ਕੋਈ ਸ਼ਰਮ ਨਹੀਂ ਹੁੰਦੀ ਹੈਗੀ, ਹਨਾ, ਕਿਉਂਕਿ ਵੀਰ ਨੂੰ ਵੀ ਇਹ ਚਾਹੀਦਾ ਹੈਗਾ, ਹਨਾ, ਵੀ ਕਿਉਂਕਿ ਇਹ ਇੱਕ ਪ੍ਰੋਬਲਮ ਹੈ, ਇਹ ਇਦਾਂ ਨਹੀਂ ਹੁੰਦਾ ਵੀ ਹਾਂ ਇਹ ਹੁੰਦਾ। ਜਿਹੜੀ ਆਪਣੀ ਕਿਡਨੀ ਹੈ ਨਾ ਆਪਣੀ, ਜਦੋਂ ਵਾਸ਼ਰੂਮ ਹਨਾ ਆਪਾਂ ਜਾਂਦੇ ਹਾਂ ਤਾਂ ਕਈ ਦੀ ਕਿਡਨੀ ਦੇ ਵਿੱਚ ਥੋੜੀ ਬਹੁਤੀ ਪ੍ਰੋਬਲਮ ਹੁੰਦੀ ਹੈ ਕਿ ਬਾਥਰੂਮ ਹਨਾ ਪੂਰੀ ਤਰੀਕੇ ਦੇ ਨਾਲ ਉਹ ਨਹੀਂ ਬਾਹਰ ਆਉਂਦਾ, ਹਨਾ, ਤੇ ਉਹ ਕਈ ਵਾਰੀ ਨਾ ਥੋੜਾ ਬਾਥਰੂਮ ਵਾਪਸ ਵਿੱਚ ਚਲਿਆ ਜਾਂਦਾ ਦੁਬਾਰਾ। ਉਹ ਫਿਰ ਆਪਾਂ ਨੂੰ ਨਾ ਹਰ ਟਾਈਮ ਇਦਾਂ ਲੱਗਦਾ ਰਹਿੰਦਾ ਵੀ ਮੇਰਾ ਬਾਥਰੂਮ ਆ ਰਿਹਾ, ਜਾਂ ਜਿੱਦਾਂ ਖਾਂਸੀ ਕਰੀ ਉਹਦੇ ਨਾਲ ਵੀ ਬਾਥਰੂਮ ਨਿਕਲ ਜਾਣਾ, ਜਾਂ ਆਪਾਂ ਹਨਾ ਪੈਰਾਂ ਭਾਰ ਬੈਠੇ ਜਾਂ ਕੋਈ ਕੰਮ ਕਰ ਰਹੇ ਆ ਉਹਦੇ ਨਾਲ ਵੀ, ਕਈ ਵਾਰ ਤਾਂ ਸਿੱਕ ਦੇ ਨਾਲ ਵੀ ਹਨਾ ਸਿਸਟਰ ਦਾ ਬਾਥਰੂਮ ਲੀਕ ਹੋ ਜਾਂਦਾ ਹੈਗਾ। ਇਹ ਚੀਜ਼ ਬਹੁਤ ਹੀ ਜ਼ਿਆਦਾ ਨਾ ਤੁਹਾਡੀ ਵੀਕਨੈਸ ਕਰਕੇ ਹੈ, ਕਿਉਂਕਿ ਜਦੋਂ ਤੁਹਾਡੇ ਅੰਦਰ ਲੀਵਰ ਦੀ ਵੀਕਨੈਸ ਹੋਊਗੀ ਜਾਂ ਤੁਹਾਡਾ ਹਨਾ ਜਿਹੜਾ ਯੂਰਿਨ ਸਿਸਟਮ ਹੈਗਾ ਉਹ ਵੀਕ ਹੋਊਗਾ, ਉਹਦੇ ਨਾਲ ਇਹ ਹੁੰਦੀ ਹੈ। ਜਦੋਂ ਕਿ ਬੱਚਾ ਹੋਣ ਵਾਲਾ ਹੁੰਦਾ ਉਸ ਟਾਈਮ ਤੁਹਾਡਾ ਜ਼ਿਆਦਾ ਹਨਾ ਆਪਾਂ ਕਹਿੰਦੇ ਵੀ ਜ਼ੋਰ ਲੱਗ ਜਾਂਦਾ ਹੈਗਾ ਨਾ, ਉਸ ਟਾਈਮ ਕਰਕੇ ਵੀ ਇਹ ਕਾਫੀ ਪ੍ਰੋਬਲਮ ਹੋ ਜਾਂਦੀ ਹੈਗੀ। ਪਰ ਚਲੋ, ਜਦੋਂ ਪ੍ਰੋਬਲਮ ਹੋ ਹੀ ਗਈ, ਆਪਾਂ ਹਨਾ ਉਹਦਾ ਤਾਂ ਕੁਝ ਨਹੀਂ ਕਰ ਸਕਦੇ, ਆਪਾਂ ਉਹਨੂੰ ਠੀਕ ਕਿੱਦਾਂ ਕਰ ਸਕਦੇ ਹਾਂ? ਆਓ ਆਪਾਂ ਤੁਹਾਨੂੰ ਦੱਸਦੇ ਹਾਂ ਦੋ ਤਿੰਨ ਪ੍ਰੈਕਟਿਸਾਂ। ਹਾਂਜੀ, ਤੁਸੀਂ ਨੇ ਇਸ ਤਰੀਕੇ ਦੇ ਨਾਲ ਪੈਰਾਂ ਭਾਰ ਬੈਠ ਜਾਣਾ ਹੈਗਾ। ਪੈਰਾਂ ਭਾਰ ਬੈਠ ਕੇ ਆਪਣੇ ਸਰੀਰ ਨੂੰ ਬਿਲਕੁਲ ਰਿਲੈਕਸ ਕਰਨਾ ਹੈਗਾ, ਜਿੱਦਾਂ ਕਿ ਆਪਾਂ ਬਾਤ। ਤੇ ਫਿਰ ਆਪਾਂ ਨੇ ਆਪਣੇ ਪ੍ਰਾਈਵੇਟ ਪਾਰਟ ਨੂੰ ਹਨਾ ਲੂਜ਼ ਕਰਨਾ ਹੈ, ਟਾਈਟ ਕਰਨਾ ਹੈ, ਲੂਜ਼ ਕਰਨਾ ਹੈ, ਟਾਈਟ ਕਰਨਾ ਹੈ, ਲੂਜ਼ ਕਰਨਾ ਹੈ, ਟਾਈਟ ਕਰਨਾ ਹੈ। ਦਸ ਵਾਰੀ ਕਾਊਂਟ ਕਰਨਾ, ਜਿੱਦਾਂ ਕਿ ਟਾਈਟ ਕਰਨਾ ਪਹਿਲਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ, ਫਿਰ ਫ੍ਰੀ ਹੋ ਜਾਣਾ, ਫਿਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ। ਜੇ ਤੁਹਾਡਾ ਬਾਥਰੂਮ ਆਉਂਦਾ ਤਾਂ ਥੋੜਾ ਜਿਹਾ ਰੋਕਣ ਦੀ ਕੋਸ਼ਿਸ਼ ਕਰੋ।
ਬਲਕਿ ਰੋਕਣ ਦੀ ਕੋਸ਼ਿਸ਼ ਕਰੋ। ਫਿਰ ਤੁਸੀਂ ਹਨਾ ਇਦਾਂ ਇਹਨੂੰ ਇਸ ਚੀਜ਼ ਨੂੰ ਤੁਸੀਂ ਦਸ ਵਾਰੀ ਕਰ ਲੂਜ਼ ਕਰਨਾ ਹੈ ਤੇ ਟਾਈਟ ਕਰਨਾ ਹੈ। ਇਹ ਇੱਕ ਦੇਖੋ ਕਸਰਤ ਹੈ, ਜਿੱਦਾਂ ਕਿ ਆਪਾਂ ਹੁਣ ਹੱਥਾਂ ਦੀ ਆਪਾਂ ਕਹਿੰਦੇ ਵੀ ਆਪਾਂ ਇਸ ਤਰੀਕੇ ਨਾਲ ਇਹ ਕਸਰਤ ਕਰਨੀ ਹੈਗੀ। ਹਰ ਇੱਕ ਬਾਡੀ ਪਾਰਟ ਦੀ ਦੇਖੋ ਕਸਰਤ ਹੁੰਦੀ ਹੈਗੀ ਹਨਾ। ਇਸ ਚੀਜ਼ ਨੂੰ ਇਹ ਨਹੀਂ ਹੁੰਦਾ ਹਨਾ, ਕਹਿੰਦੇ ਹੁੰਦੇ ਨੇ ਕਿ ਆਪਾਂ ਜੇ ਕੀਤੀ ਸ਼ਰਮ ਕਹਿੰਦੇ ਉਹਦੇ ਫੁੱਟੇ ਕਰਮ ਹਨਾ। ਕੋਈ ਵੀ ਬਿਮਾਰੀ ਹੈ ਤੁਹਾਨੂੰ, ਉਹਦਾ ਹਰ ਇੱਕ ਇਲਾਜ ਹੁੰਦਾ। ਇਹ ਨਹੀਂ ਹੁੰਦਾ ਵੀ ਹਾਂ ਕਈ ਆਪਾਂ ਨਾ ਵੈਸੇ ਸੋਚ ਲੈਂਦੇ ਵੀ ਹਾਂ ਹਾਏ ਕੀ ਹੈ ਕਿੱਦਾਂ ਗਾ, ਤੇ ਇਹ ਜ਼ਰੂਰ ਤੁਸੀਂ ਕਰਨਾ ਹੈਗਾ। ਉਸ ਤੋਂ ਬਾਅਦ ਅਗਲੀ ਪ੍ਰੈਕਟਿਸ ਕੀ ਹੈਗੀ, ਤੁਸੀਂ ਨੇ ਹਨਾ ਲੰਬੇ ਲੇਟ ਜਾਣਾ ਆਪਣੇ ਮੰਜੇ ਤੇ ਜਾਂ ਬੈੱਡ ਤੇ ਲੰਬੇ ਲੇਟ ਜਾਣਾ, ਫਿਰ ਆਪਣੀ ਇੱਕ ਲੱਤ ਨੂੰ ਉੱਪਰ ਕਰਕੇ, ਹਾਂਜੀ ਤੁਸੀਂ ਨੇ ਇਸ ਤਰੀਕੇ ਨਾਲ ਲੇਟ ਜਾਣਾ, ਲੇਟ ਕੇ ਫਿਰ ਆਪਣੀਆਂ ਲੱਤਾਂ ਨੂੰ ਇਸ ਤਰੀਕੇ ਨਾਲ ਕਰਨਾ, ਫਿਰ ਇਸ ਤਰੀਕੇ ਨਾਲ ਇਦਾਂ ਤੁਸੀਂ ਹੈ ਨਾ ਦਸ ਵਾਰੀ ਕਰਨਾ। ਜਿਹੜੇ ਆਪਣੇ ਅੰਗੂਠੇ ਨੇ ਇਹਨਾਂ ਨੂੰ ਇਸ ਜਗ੍ਹਾ ਤੇ ਇਦਾਂ ਰੱਖਣਾ, ਫਿਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਇਸ ਤਰੀਕੇ ਦੇ ਨਾਲ ਤੁਸੀਂ ਨੇ ਇਸ ਚੀਜ਼ ਨੂੰ ਕਰਨਾ। ਫਿਰ ਉਸ ਤੋਂ ਬਾਅਦ ਤੁਸੀਂ ਨੇ ਇਸ ਤਰੀਕੇ ਦੇ ਨਾਲ ਬੈਠ ਜਾਣਾ, ਜਿਹੜੇ ਆਪਣੇ ਅੰਗੂਠੇ ਨੇ ਇਹਨਾਂ ਨੂੰ ਇਸ ਤਰੀਕੇ ਨਾਲ ਪਕੜਨਾ, ਲੱਤਾਂ ਨੂੰ ਇਸ ਤਰੀਕੇ ਨਾਲ ਰੱਖਣਾ, ਇਸ ਤਰੀਕੇ ਨਾਲ ਪਕੜ ਕੇ ਮਤਲਬ ਕਿ ਪਿੱਛੇ ਨੂੰ ਖਿੱਚਣਾ, ਇੱਧਰ ਨੂੰ ਆਪਣੇ ਵੱਲ ਨੂੰ ਖਿੱਚਣਾ ਪੂਰੇ ਜ਼ੋਰ ਦੀ। ਜਿਹੜੀ ਆਪਣੀ ਬੈਕ ਹੈ ਢੂਹੀ ਹੈ ਉਹਨੂੰ ਅੱਗੇ ਨੂੰ, ਇਹਨੂੰ ਪਿੱਛੇ ਨੂੰ, ਇਦਾਂ ਵੀ ਤੁਸੀਂ ਨੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਵਾਰੀ ਕਰਨਾ। ਫਿਰ ਉਸ ਤੋਂ ਬਾਅਦ ਇਸ ਤਰੀਕੇ ਨਾਲ ਬੈਠ ਜਾਣਾ। ਫਿਰ ਤੁਸੀਂ ਨੇ ਬਟਰਫਲਾਈ ਜਿੱਦਾਂ ਕਿ ਆਪਣਾ ਹਨਾ ਯੋਗਾ ਕਹਿੰਦੇ ਨੇ ਉਸ ਤਰੀਕੇ ਨਾਲ ਕਰਨਾ, ਇਸ ਤਰੀਕੇ ਨਾਲ। ਇਸ ਚੀਜ਼ ਨੂੰ ਤੁਸੀਂ ਦਸ ਵਾਰੀ ਕਰ ਸਕਦੇ ਹੋ, ਵੀਹ ਵਾਰੀ ਕਰ ਸਕਦੇ ਹੋ, ਜਿੰਨਾ ਤੁਹਾਡੇ ਤੋਂ ਹੋ ਸਕੇ ਉਨਾ ਵਾਰੀ ਕਰਨਾ ਹੈਗਾ। ਫਿਰ ਤੁਸੀਂ ਨੇ ਜਿਹੜੀ ਮੈਂ ਤੁਹਾਨੂੰ ਪਹਿਲਾਂ ਪ੍ਰੈਕਟਿਸ ਦੱਸੀ ਉਹ ਜ਼ਰੂਰ ਕਰਨੀ ਹੈਗੀ। ਤੇ ਆਓ ਹੁਣ ਆਪਾਂ ਜਿਨ੍ਹਾਂ ਦੇ ਨਾ ਗੋਡੇ ਹੁੰਦੇ ਦੁਖਦੇ ਆ ਜਾਂ ਆਪਾਂ ਕਹਿੰਦੇ ਵੀ ਆਪਾਂ ਚੇਅਰ ਤੇ ਬੈਠ ਕੇ ਕਰ ਸਕਦੇ ਆ, ਤਾਂ ਤੁਹਾਨੂੰ ਉਹ ਦਿਖਾ ਦਿੰਨੇ ਆ। ਹਾਂਜੀ, ਜਿਹੜੀਆਂ ਭੈਣਾਂ ਨਾ ਹੁੰਦਾ ਵੀ ਅਸੀਂ ਬੈੱਡ ਤੇ ਬੈਠ ਕੇ ਨਹੀਂ ਕਰ ਸਕਦੀਆਂ, ਅਸੀਂ ਪੈਰਾਂ ਪਰ ਨਹੀਂ ਬੈਠ ਸਕਦੀਆਂ, ਤੁਸੀਂ ਇਹ ਚੀਜ਼ ਨੂੰ ਨਾ ਆਪਣੇ ਸੋਫੇ ਤੇ ਬੈਠ ਜਾਓ, ਚੇਅਰ ਤੇ ਬੈਠ ਜਾਓ, ਰਿਲੈਕਸ ਹੋ ਜਾਓ, ਬਿਲਕੁਲ ਇਸ ਤਰੀਕੇ ਨਾਲ ਰਿਲੈਕਸ ਹੋ ਕੇ ਬੈਠਣਾ ਹੈ। ਬਸ ਤੁਸੀਂ ਕੀ ਕਰਨਾ ਹੈ, ਆਪਣੇ ਪ੍ਰਾਈਵੇਟ ਪਾਰਟ ਨੂੰ ਤੇ ਲੂਜ਼ ਕਰਨਾ ਹੈ। ਜਿੱਦਾਂ ਕਿ ਆਪਾਂ ਬਾਥਰੂਮ ਜਾਂਦੇ ਹਾਂ ਹਨਾ, ਆਪਾਂ ਆਪਣੇ ਸਰੀਰ ਨੂੰ ਢਿੱਲਾ ਛੱਡ ਦਿੰਦੇ ਹਾਂ, ਉਸ ਤਰੀਕੇ ਨਾਲ ਛੱਡਣਾ ਹੈ ਦਸ ਵਾਰੀ, ਦਸ ਵਾਰੀ ਤੁਸੀਂ ਨੇ ਟਾਈਟ ਕਰਨਾ ਹੈ। ਇਸ ਤਰੀਕੇ ਨਾਲ ਤੁਸੀਂ ਇੱਕ ਮਹੀਨਾ ਕਰਿਓ, ਜਿਹੜੀ ਤੁਹਾਡੀ ਬਾਥਰੂਮ ਦੀ ਪ੍ਰੋਬਲਮ ਹੈ ਕਾਫੀ ਹੱਦ ਤੱਕ ਇਹ ਠੀਕ ਹੋ ਜੂਗੀ। ਇੱਕ ਮੈਂ ਤੁਹਾਨੂੰ ਡਰਿੰਕ ਦੱਸਦੀ ਹਾਂ, ਉਹ ਤੁਸੀਂ ਨੇ ਜ਼ਰੂਰ ਪੀਣਾ। ਉਹ ਤੁਸੀਂ ਨੇ ਕੀ ਕਰਨਾ ਹੈ, ਦੋ ਚਮਚ ਸੌਂਫ ਦੇ ਲੈ ਲੈਣੇ ਆ, ਇੱਕ ਚਮਚ ਧਾਗਾ ਮਿਸਰੀ ਲੈ ਲੈਣੀ ਹੈ। ਚੰਗੇ ਤਰੀਕੇ ਦੇ ਨਾਲ ਇਹਨਾਂ ਨੂੰ ਪੀਸ ਕੇ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਲਿਓ। ਇੱਕ ਚਮਚ ਬਿਲਕੁਲ ਠੰਡੇ ਪਾਣੀ ਦੇ ਵਿੱਚ ਜਾਂ ਠੰਡੇ ਦੁੱਧ ਦੇ ਵਿੱਚ ਤੁਸੀਂ ਘੋਲ ਕੇ ਇੱਕ ਮਹੀਨਾ ਲਗਾਤਾਰ ਪੀਣਾ।
ਫਿਰ ਦੇਖਿਓ, ਤੁਸੀਂ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਕਿੰਨਾ ਕੁ ਫਰਕ ਪਿਆ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ Maa ka pyar orvlogs ਹੈ। ਕਿਸੇ ਵੀ ਸਿਸਟਰ ਨੂੰ ਕਿਸੇ ਗੱਲ ਦੀ ਸਮਝ ਨਾ ਆਈ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤਾਂ ਮਿਲਾਂਗੇ ਹੁਣ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।